ਪਰਸਨਲ ਪਾਰਟ ਨਾਲ ਵੱਟੇ ਬੰਨ੍ਹ ਕੇ ਉਹਨਾਂ ਧਾਗੇ ਨਾਲ ਉਹਦੇ ਗੇੜੇ ਕਢਾਏ ਜੀ ਅੱਧਾ ਘੰਟਾ।
ਹੂੰ।
ਜੇ ਤੁਸੀਂ ਹੁਣ ਸਾਨੂੰ ਇੱਥੋਂ ਹੀ ਛੱਡ ਗਏ ਜੀ, ਸਾਡਾ ਬਹੁਤ ਕੁਟਾਪਾ ਹੋਊਗਾ ਜੀ।
ਉਹ ਤਾਂ ਹੀ ਨਹੀਂ ਤੁਸੀਂ ਬੋਲਦੇ ਪਏ ਸੀ, ਡਰਦੇ।
ਹਾਂਜੀ, ਤਾਂ ਹੀ ਨਹੀਂ ਜੀ ਕੋਈ ਬੋਲਦਾ ਸੀ। ਬਸ ਹੁਣ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ, ਬਸ ਛੱਡ ਕੇ ਨਾ ਜਾਇਓ ਜੀ।
ਧੰਨਵਾਦ।
ਹੱਥ ਪਿੱਛੇ ਕਰਾ ਕੇ ਜੀ ਥੱਪੜ ਮਾਰਦੇ ਸੀ, ਜੇ ਹੱਥ ਮੂਹਰੇ ਹੋ ਜਾਂਦਾ ਸੀ ਦੋ ਜਣੇ ਪਿੱਛੋਂ ਫੜ ਲੈਂਦੇ ਸੀਗੇ ਜੀ ਹੱਥ, ਫੇਰ ਐਂ ਮਾਰਦੇ ਹੁੰਦੇ ਸੀਗੇ ਦੋਨਾਂ ਪਾਸੇ ਵੀ।
ਬੇਫਿਕਰ। ਓਹੋ, ਪੰਨੀਆਂ ਵੀ ਪਈਆਂ, ਉਹ ਪੰਨੀ ਖੋਲ ਕੇ ਦਿਖਾ।
ਆਹ ਇਹ ਪ੍ਰੈਗਾ ਸਿਪ ਖਾਂਦੇ ਸੀਗੇ ਜੀ, ਪ੍ਰੈਗਾ ਸਿਪ ਖਾ ਕੇ ਜੀ ਸਾਡੇ ਤੇ ਨਜਾਇਜ਼ ਸਾਨੂੰ ਕੁੱਟਦੇ ਹੁੰਦੇ ਸੀਗੇ ਜੀ ਆਪ ਨਸ਼ਾ ਕਰਕੇ।
ਜੇਕਰ ਤੁਸੀਂ ਵੀ ਆਪਣੇ ਨਸ਼ੇੜੀ ਪੁੱਤਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜ ਕੇ ਹੋ ਜਾਂਦੇ ਹੋ ਬੇਫਿਕਰ, ਤਾਂ ਆਹ ਖਬਰ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖਿਓ ਕਿਤੇ ਤੁਹਾਡੀ ਔਲਾਦ ਦੇ ਨਾਲ ਵੀ ਨਸ਼ਾ ਸੈਂਟਰਾਂ ਦੇ ਵਿੱਚ ਅਜਿਹਾ ਕਾਰਾ ਨਾ ਹੁੰਦਾ ਹੋਵੇ। ਤਸਵੀਰਾਂ ਦੇ ਵਿੱਚ ਤੁਸੀਂ ਵੱਡੀ ਗਿਣਤੀ 'ਚ ਨੌਜਵਾਨਾਂ ਨੂੰ ਖੜੇ ਦੇਖ ਰਹੇ ਹੋ। ਇਹ ਨੌਜਵਾਨ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਨਸ਼ਾ ਛੱਡਣ ਲਈ ਆਏ ਸੀ, ਪਰ ਇੱਥੋਂ ਦੇ ਮੁਲਾਜ਼ਮਾਂ ਦੇ ਵੱਲੋਂ ਇਹਨਾਂ ਦੇ ਨਾਲ ਘਟੀਆ ਹਰਕਤਾਂ ਕੀਤੀਆਂ। ਇਹਨਾਂ ਦੇ ਪ੍ਰਾਈਵੇਟ ਪਾਰਟ ਤੇ ਵੱਟੇ ਬੰਨ੍ਹ ਕੇ ਇਹਨਾਂ ਨੂੰ ਘੁਮਾਇਆ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਫਿਰ ਇਹਨਾਂ ਨੂੰ ਨੰਗਾ ਕਰਕੇ ਗਿੱਲਾ ਤੌਲੀਆ ਪਾ ਕੇ ਫਿਰ ਕੁੱਟਮਾਰ ਕੀਤੀ ਜਾਂਦੀ ਸੀ। ਪਹਿਲਾਂ ਤਾਂ ਡਰਦੇ ਮਾਰੇ ਨੌਜਵਾਨ ਚੁੱਪ ਰਹੇ, ਪਰ ਜਦ ਅੱਜ ਆਪਣੇ ਆਪ ਨੂੰ ਬਚਦਾ ਦੇਖਿਆ ਤਾਂ ਇਹਨਾਂ ਨੇ ਕੈਮਰੇ ਸਾਹਮਣੇ ਵੱਡੇ ਖੁਲਾਸੇ ਕੀਤੇ।
ਹਾਂ।
ਜਿਹੜਾ ਵੀਰ ਹਣੀ ਸੀਗਾ ਜੀ ਸਾਡਾ, ਉਹਦੇ ਹੈ ਨਾ ਪਰਸਨਲ ਪਾਰਟ ਨਾਲ ਵੱਟੇ ਬੰਨ੍ਹ ਕੇ ਉਹਨਾਂ ਧਾਗੇ ਨਾਲ ਉਹਦੇ ਗੇੜੇ ਕਢਾਏ ਜੀ ਅੱਧਾ ਘੰਟਾ।
ਹੂੰ। ਹੂੰ। ਅੱਛਾ।
ਅਤੇ ਸਾਡੇ ਨਾਲ ਬਹੁਤ ਤਸ਼ੱਦਦ ਹੁੰਦੀ ਸੀਗੀ ਜੀ, ਜ਼ੁਲਮ ਹੁੰਦਾ ਸੀਗਾ ਜੀ ਸਾਡੇ ਨਾਲ।
ਅੱਛਾ।
ਹਾਂਜੀ, ਇੱਕ ਤਰ੍ਹਾਂ ਦਾ। ਅਤੇ ਸਾਨੂੰ ਕੰਮ ਕਰਾਉਣ ਨੂੰ ਬਾਹਰ ਕੱਢਦੇ ਸੀਗੇ ਜੀ ਗਰਮੀ 'ਚ। ਜਦ ਮੈਂ ਆਇਆ ਸੀਗਾ ਜੀ, ਮੇਰਾ ਰੰਗ ਇੰਨਾ ਚਿੱਟਾ ਪਿਆ ਸੀਗਾ ਜੀ, ਚਾਹੇ ਮੇਰੇ ਘਰੋਂ ਫੋਟੋ ਮੰਗਾ ਕੇ ਦੇਖ ਲਓ ਜੀ, ਹੁਣ ਕਾਲਾ ਹੋਇਆ ਪਿਆ ਜੀ।
ਹੂੰ। ਹੂੰ। ਅੱਛਾ।
ਮੇਰੀ ਡਿਊਟੀ ਸੀਗੀ ਚਾਵਾਂ 'ਤੇ, ਜੇ ਚਾਹ ਇੱਕ ਅੱਧੀ ਲੇਟ ਹੋ ਜਾਂਦੀ ਸੀਗੀ, ਇੱਥੇ ਬੁਲਾ ਕੇ ਦਫ਼ਤਰ 'ਚ ਥੱਪੜ ਮਾਰਦੇ ਸੀਗੇ ਜੀ। ਇੱਕ ਮੁੰਡਾ ਰਾਜਾ ਸੀਗਾ ਜੀ ਸਮਰਾਲੇ ਦਾ, ਉਹਨੇ ਮੇਰੇ ਨਜਾਇਜ਼ ਥੱਪੜ ਮਾਰੇ ਜੀ।
ਅੱਛਾ। ਹੂੰ। ਜਿਹੜਾ ਮਾਲਕ ਹੈ ਇੱਥੋਂ ਦਾ?
ਮਾਲਕ ਨਹੀਂ, ਰਾਜਾ ਸੀਗਾ ਮੁੰਡਾ ਜੀ।
ਮਾਲਕ ਕੌਣ ਕੌਣ ਆ ਬੰਦੇ ਤੇ?
ਮਾਲਕ ਜੀ ਇੱਕ ਅਜੇ ਆ ਜੀ ਸਮਰਾਲੇ ਤੋਂ, ਇੱਕ ਹੈਰੀ ਆ ਜੀ ਉਹਦਾ ਬ੍ਰਦਰ ਛੋਟਾ।
ਹੂੰ। ਹੂੰ। ਠੀਕ ਹੈ।
ਹਾਂਜੀ।
ਹੋਰ ਕੀ ਕੀ ਤਸ਼ੱਦਦ ਹੁੰਦਾ ਹੈ ਤੁਹਾਡੇ ਤੇ?
ਤਸ਼ੱਦਦ ਜੀ ਜਿਵੇਂ ਡਿਊਟੀਆਂ ਲਾ ਦਿੰਦੇ ਸੀਗੇ ਜੀ, ਅਤੇ ਡਿਊਟੀਆਂ 'ਤੇ ਬੰਦਾ ਨਹੀਂ ਇੱਕ ਆਉਂਦਾ ਸੀਗਾ ਜੀ, ਉਹਦੇ ਤਸ਼ੱਦਦ ਕਰਦੇ ਸੀਗੇ ਜੀ, ਉਹਨੂੰ ਪ੍ਰਣਾਮ ਮਿਲਦਾ ਸੀ, ਕੰਧ ਨਾਲ ਬਿਠਾ ਦਿੰਦੇ ਸੀਗੇ ਜੀ ਰਾਤ ਨੂੰ, ਕੰਧ ਨਾਲ ਖੜਾ ਦਿੰਦੇ ਸੀ, ਗੂਠੇ ਕੰਧ ਨਾਲ ਲਵਾ ਦਿੰਦੇ ਸੀਗੇ ਜੀ, ਐਂ ਕਰਕੇ ਕੰਧ ਅੱਧਾ ਘੰਟਾ ਘੰਟਾ ਬੈਠੇ ਰਹੋ।
ਹੂੰ। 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 ਹੂੰ।
ਅਤੇ ਡੰਡਾ ਹੁੰਦਾ ਸੀਗਾ ਜੀ, ਡੰਡੇ ਨਾਲ ਗਿੱਲਾ ਤੌਲੀਆ ਕਰਕੇ ਕੁੱਟਦੇ ਹੁੰਦੇ ਸੀਗੇ ਜੀ।
ਗਿੱਲਾ ਤੌਲੀਆ ਕਰ।
ਹਾਂਜੀ, ਉੱਪਰ ਦੇ ਰੱਖ ਕੇ ਜੀ।
ਕਰ ਲਓ, ਕਰ ਲਓ।
ਹਾਂਜੀ, ਬਹੁਤ ਤਸ਼ੱਦਦ ਹੁੰਦੀ ਸੀਗੀ ਸਾਡੇ ਨਾਲ।
ਠੀਕ ਹੈ।
ਹਾਂਜੀ, ਮੇਰੇ ਆ ਟੂਹੀ ਦੇ ਜੀ ਗਿੱਲੇ ਗਿੱਲੇ ਪਰਨੇ ਨਹੀਂ ਹੁੰਦੇ ਜੀ, ਪਰਨੇ।
ਹਾਂ, ਪਰਨਾ ਬੰਨ ਕੇ।
ਹਾਂਜੀ, ਪਰਨਾ ਬੰਨ੍ਹ ਕੇ ਜੀ ਉਹਨੂੰ ਮੋੜ ਕੇ, ਅਤੇ ਮੈਂ ਸੁੱਤਾ ਪਿਆ ਉੱਠਿਆ ਸੀਗਾ ਜੀ, ਤਿੰਨ ਬੰਦੇ ਜੀ ਗੱਲਾਂ ਕਰ ਰਹੇ ਸੀਗੇ ਬੈਠੇ ਮੁੰਡੇ ਆਪਸ 'ਚ।
ਹੂੰ। ਹੂੰ।
ਹੁਣ ਉਹ ਮੈਨੂੰ ਕੀ ਪਤਾ ਜੀ ਕੀ ਗੱਲ ਕਰ ਰਹੇ ਸੀਗੇ ਜੀ, ਮੈਂ ਸੁੱਤਾ ਪਿਆ ਉੱਠਿਆ, ਮੇਰੇ ਗਿੱਲੇ ਪਰਨੇ ਮਾਰੇ ਜੀ।
ਹੂੰ। ਅੱਛਾ।
ਹਾਂਜੀ, ਮਰੋੜਾ ਦੇ ਕੇ ਜੀ।
ਮਰੋੜਾ ਦੇ ਕੇ ਉਹ ਬਹੁਤ ਸੱਟ ਵੱਜਦੀ ਉਹਦੇ ਨਾਲ।
ਹਾਂਜੀ ਹਾਂਜੀ, ਬਹੁਤ ਸੱਟ ਵੱਜਦੀ ਹੈ ਜੀ, ਮੈਂ 3-4 ਦਿਨ ਬਹੁਤ ਔਖਾ ਰਿਹਾ ਜੀ।
ਹੂੰ। Okay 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 okay.
ਹਾਂਜੀ।
ਚਲੋ।
ਜੇ ਤੁਸੀਂ ਹੁਣ ਸਾਨੂੰ ਇੱਥੋਂ ਹੀ ਛੱਡ ਗਏ ਜੀ, ਸਾਡਾ ਬਹੁਤ ਕੁਟਾਪਾ ਹੋਊਗਾ ਜੀ।
ਨਹੀਂ ਨਹੀਂ, ਛੱਡਣਾ ਕੀ, ਤੈਨੂੰ ਤਾਂ ਅਸੀਂ ਲੈਣ ਆਏ ਆ ਵੀਰੇ, ਤੁਹਾਨੂੰ ਤਾਂ ਛੱਡਣ ਥੋੜੀ ਆਏ ਆ ਅਸੀਂ।
ਠੀਕ ਹੈ ਜੀ। ਜੇ ਤੁਸੀਂ ਸਾਨੂੰ ਛੱਡ ਗਏ ਜੀ, ਸਾਨੂੰ ਰਾਤ ਨੂੰ ਬਹੁਤ ਔਖਾ ਹੋਊਗਾ ਜੀ।
ਤਾਂ ਹੀ ਨਹੀਂ ਤੁਸੀਂ ਬੋਲਦੇ ਪਏ ਸੀ, ਡਰਦੇ।
ਹਾਂਜੀ, ਤਾਂ ਹੀ ਨਹੀਂ ਜੀ ਕੋਈ ਬੋਲਦਾ ਸੀਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਓਕੇ ਵੀਰੇ, ਧੰਨਵਾਦ।
ਬਸ ਹੁਣ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ, ਬਸ ਛੱਡ ਕੇ ਨਾ ਜਾਇਓ ਜੀ।
ਓ ਯਾਰ, ਤੁਹਾਨੂੰ ਘਰੇ ਛੱਡ ਕੇ ਆਵਾਂਗੇ, ਬੇਫਿਕਰ।
ਬਸ ਠੀਕ ਹੈ ਜੀ, ਛੱਡ ਕੇ ਨਾ ਜਾਇਓ। ਜੇ ਤੁਸੀਂ ਸਾਨੂੰ ਛੱਡਤਾ ਜੀ, ਸਾਡਾ ਬੁਰਾ ਹਾਲ ਕਰ ਦੇਣਾ ਜੀ ਕੁੱਟ-ਕੁੱਟ ਕੇ।
ਤੁਹਾਨੂੰ ਕੋਈ ਨਹੀਂ ਛੱਡ ਕੇ ਤੁਹਾਡੇ ਘਰਦਿਆਂ ਨਾਲ ਤੋੜ ਕੇ ਆ ਸਾਰਾ ਜਿਹੜਾ ਸਟਾਫ ਮਹਿਕਮਾ
ਹਾਂਜੀ,
ਭਾਵੇਂ ਸਵੇਰ ਹੋ ਜੇ ਸਾਨੂੰ,
ਬੈਠਾ ਹੈ, ਸਰਕਾਰੀ ਮਹਿਕਮਾ, ਹਾਂ
ਠੀਕ ਹੈ ਜੀ, ਠੀਕ ਹੈ ਜੀ।
ਭਾਵੇਂ ਸਵੇਰ ਹੋ ਜੇ, ਤੁਹਾਨੂੰ ਜਿੰਨੀ ਦੇਰ ਕੋਈ ਲੈਣ ਨਹੀਂ ਨਾ ਆਉਂਦਾ,
ਇਹ ਸਰ ਇੱਥੇ ਨੇ।
ਹਾਂਜੀ, ਠੀਕ ਹੈ ਜੀ।
ਉਨੀ ਦੇਰ ਅਸੀਂ ਤੁਹਾਨੂੰ ਛੱਡਦੇ ਨਹੀਂ ਬੇਫਿਕਰ।
ਉਹ ਅੰਕਲ ਜੀ ਨੂੰ 4 ਸਾਲ ਹੋ ਗਏ ਜੀ ਇੱਥੇ ਹੀ। ਹਾਂਜੀ, ਆਹ ਇੱਧਰ ਹੀ ਅੰਕਲ।
ਆ ਜਾ, ਆ ਜਾ।
ਬਹੁਤ ਤਸ਼ੱਦਦ ਹੁੰਦੀ ਸੀਗੀ ਸਾਡੇ ਨਾਲ। ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਬਸ ਛੱਡ ਕੇ ਨਾ ਜਾਇਓ ਜੀ।
ਨਹੀਂ ਛੱਡ ਕੇ ਜਾਂਦੇ, ਬੇਫਿਕਰ।
ਹੱਥ ਪਿੱਛੇ ਕਰਾ ਕੇ ਜੀ ਥੱਪੜ ਮਾਰਦੇ ਸੀ, ਜੇ ਹੱਥ ਮੂਹਰੇ ਹੋ ਜਾਂਦਾ ਸੀ, ਦੋ ਜਣੇ ਪਿੱਛੋਂ ਫੜ ਲੈਂਦੇ ਸੀਗੇ ਜੀ ਹੱਥ, ਫੇਰ ਐਂ ਮਾਰਦੇ ਹੁੰਦੇ ਸੀਗੇ ਦੋਨਾਂ ਪਾਸੇ ਜੀ।
ਓਹੋ, ਓਕੇ। ਹੂੰ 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 ਠੀਕ ਹੈ, ਓਕੇ।
ਹਾਂਜੀ, ਜੇ ਕਹਿ ਦਿੰਦੇ ਸੀ ਘਰੇ ਗੱਲ ਕਰਾ ਦਿਓ ਸਾਡੀ, ਫੇਰ ਸਾਨੂੰ ਪ੍ਰਣਾਮ ਮਿਲਦਾ ਸੀਗਾ ਜੀ।
ਪ੍ਰਣਾਮ ਕਿਹਨੂੰ ਕਹਿੰਦੇ ਤੁਸੀਂ?
ਪ੍ਰਣਾਮ ਜੀ ਜਿਵੇਂ ਕੰਧ ਨਾਲ ਬਿਠਾਤਾ, ਗੋਡਿਆਂ ਤੇ ਐਂ ਲਵਾਤਾ ਜੀ, ਗੋਡਿਆਂ ਤੇ ਐਂ ਖੜੇ ਰਹਿਣਾ ਜੀ।
ਹੂੰ
ਆਹ ਦੇਖੋ, ਐਵੇਂ ਐਵੇਂ ਗੋਡਿਆਂ ਤੇ ਖੜੇ ਰਹਿਣਾ, ਠੀਕ ਹੈ ਜੀ।
ਹੂੰ
ਕੰਧ ਨਾਲ ਐਂ ਐਂ ਬਿਠਾ ਦਿੰਦੇ ਸੀਗੇ ਜੀ, ਕੰਧ ਨਾਲ ਦੇਖੋ ਜੀ, ਐਂ ਬਿਠਾ ਦਿੰਦੇ ਸੀਗੇ ਜੀ ਘੰਟੇ 4, 5, 6 ਪੂਰੀ ਪੂਰੀ ਰਾਤ ਜੀ।
ਹੂੰ ਹੂੰ।
ਆਹ ਦੇਖੋ ਜੀ, ਆਪ ਨਸ਼ੇ ਕਰਦੇ ਸੀਗੇ ਜੀ ਕੂਲਿਪਾਂ। ਆਹ ਦੇਖੋ ਜੀ, ਆਹ ਦੇਖੋ, ਦੇਖੋ ਜੀ,
ਓਹੋ, ਅੱਛਾ, ਵਾਹ ਜੀ ਵਾਹ।
ਆਹ ਦੇਖੋ ਜੀ,
ਪੰਨੀਆਂ ਵੀ ਪਈਆਂ, ਉਹ ਪੰਨੀ ਖੋਲ ਕੇ ਦਿਖਾ।
ਆਹ ਇਹ ਪ੍ਰੈਗਾ ਸਿਪ ਖਾਂਦੇ ਸੀਗੇ ਜੀ। ਪ੍ਰੈਗਾ ਸਿਪ ਖਾ ਕੇ ਜੀ ਸਾਡੇ ਤੇ ਨਜਾਇਜ਼ ਸਾਨੂੰ ਕੁੱਟਦੇ ਹੁੰਦੇ ਸੀਗੇ ਜੀ, ਆਪ ਨਸ਼ਾ ਕਰਕੇ।
ਅੱਛਾ, ਇਹ ਜਿਹੜੇ ਮੁੰਡੇ 10-12 ਬਾਹਰ ਫਿਰਦੇ ਸੀਗੇ, ਇਹ ਸਾਰੇ ਤੁਹਾਨੂੰ ਕੁੱਟਦੇ ਹੁੰਦੇ ਸੀਗੇ?
ਹਾਂਜੀ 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 ਹਾਂਜੀ, ਇਹ ਨਾਲ ਹੀ ਸੀਗੇ ਜੀ ਸਾਰੇ।
ਇਹ ਵੀ ਨਸ਼ਾ ਛੱਡਣ ਵਾਸਤੇ ਆਏ ਵੇ ਆ ਨਾ ਇੱਥੇ ਉਹ।
ਇਹ ਨਸ਼ਾ ਛੱਡਣ ਨਹੀਂ ਆਏ ਜੀ, ਇਹ ਘਰੋਂ ਆ ਜਾਂਦੇ ਆ ਜੀ, ਸਿਰਫ ਇੱਕ ਇਹ ਚਿੱਟੇ ਤੋਂ ਦੂਰ ਰਹਿੰਦੇ ਸੀਗੇ ਜੀ।
ਹੂੰ ਹੂੰ
ਆਪ ਇਹ ਮੋਮੋਟੈਲ ਹੋ ਗਈ ਗੋਲੀ ਜੀ, ਪ੍ਰੈਗਾ ਸਿਪ ਹੋ ਗਏ, ਲਿਵ 15 15 ਜੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੋਲੀਆਂ ਖਾਂਦੇ ਸੀ। ਆ ਬੈਗ ਤੁਹਾਨੂੰ ਦਿਖਾਨਾ ਜੀ ਮੈਂ, ਇੱਥੇ ਹੀ ਪਿਆ ਹੋਊਗਾ, ਉਹਨੂੰ ਜਿੰਦਾ ਜਿਹਾ ਲਾਇਆ ਹੋਇਆ। ਇੱਕ ਮਿੰਟ ਜੀ, ਆਹ ਦੇਖੋ ਜੀ ਕੂਲਿਪਾਂ ਦੇ ਪੈਕਟ,
ਹੂੰ।
ਜਿੰਦਾ ਲਾਇਆ ਹੋਇਆ ਜੀ, ਇਹਦੇ ਵਿੱਚ ਬੈਗ ਹੈ ਜੀ, ਨਸ਼ੇ ਵਾਲੀਆਂ ਗੋਲੀਆਂ ਜੀ ਇੱਥੇ।
ਸਮਰਾਲੇ ਵਾਲੇ ਜਿਹੜੇ ਇਹਦੇ ਓਨਰ ਆ, ਉਹਨਾਂ ਦਾ ਕੀ ਨਾਂ ਜੀ?
ਅਜੇ ਹੈ ਜੀ, ਕਰਤਾਰ ਹੈ ਜੀ।
ਅਜੇ ਤੇ ਕਰਤਾਰ।
ਹਾਂਜੀ।
ਤੇ ਉਹ ਕੁੱਟਮਾਰ ਉਹੀ ਕਰਦੇ ਸੀ ਯਾਰ?
ਕੁੱਟਮਾਰ ਉਰੇ ਸਭ ਨਾਲ ਹੀ ਹੋਈ ਹੈ ਜੀ, ਕਿਸੇ ਨਾਲ ਨਹੀਂ ਹੋਈ। ਸਾਰਿਆਂ ਨੂੰ ਕਦੇ ਐ ਨਾ ਜੀ ਕੰਧਾਂ ਨਾਲ ਗੁੱਠੇ ਲਵਾ ਕੇ ਬਿਠਾ ਦਿੰਦੇ ਆ ਜੀ, ਘੰਟਾ ਘੰਟਾ ਦੋ ਦੋ ਘੰਟੇ ਠਾਲਦੇ ਨੇ ਜੀ, ਕਈਆਂ ਦੀਆਂ ਪਿੱਠਾਂ ਆਕੜ ਗਈਆਂ।
ਅੱਛਾ, ਤੇ ਉਦੋਂ ਤਾਂ ਤੁਸੀਂ ਜਦੋਂ ਐਸਡੀਐਮ ਮੈਡਮ ਖੜੇ ਸੀ, ਉਦੋਂ ਤਾਂ ਬੋਲੇ ਨਹੀਂ ਤੁਸੀਂ ਫਿਰ।
ਹਾਂਜੀ। ਤੇ ਜੇ ਕੋਈ ਇੱਕ ਹੁਣ ਤੁਹਾਨੂੰ ਪਤਾ ਹੀ ਹੈ ਜੀ, ਡੰਡੇ ਮੂਹਰੇ ਸਾਰੇ ਚੁੱਪ ਆ ਜੀ। ਹੁਣ ਸਾਨੂੰ ਕਿਹੜਾ ਪਤਾ ਨਹੀਂ ਤੁਸੀਂ ਲੈ ਕੇ ਜਾਣਾ ਸਾਨੂੰ ਬਾਹਰ।
ਉਦੋਂ ਕਿਹੜਾ ਡੰਡੇ ਵਾਲਾ ਸੀਗਾ? ਕੋਈ ਨਹੀਂ, ਤੁਸੀਂ ਹੁਣ ਖੁੱਲ ਕੇ ਦੱਸੋ।
ਚਲੋ ਹਾਂ, ਖੁੱਲ ਕੇ ਦੱਸ, ਕੋਈ ਨਹੀਂ, ਬੋਲ। ਕੀ ਕਰਦੇ, ਕੀ ਕੀ ਤਸ਼ੱਦਦ ਕਰਦੇ ਸੀ ਤੁਹਾਡੇ ਤੇ?
ਇਹ ਤੇ ਕਈ ਇਹਨਾਂ ਨੇ ਜਿਹੜੇ ਇੱਕੋ ਕਾਲਾ ਵੀਰ ਫਿਰਦਾ ਜੀ, ਉਹ ਵੀ ਉਹਦੇ ਤੇ ਪਹਿਲਾਂ ਜਦੋਂ ਭੱਜਿਆ, ਮਤਲਬ ਕਿ ਉਹਦੇ ਇੱਕ ਗੱਗੂ ਮੁੰਡਾ ਵੀ ਤਾਂ ਉਹ ਵੀ ਭੱਜ ਗਿਆ ਜੀ, ਭੱਜ ਕੇ ਬਾਹਰ ਜਾ ਕੇ ਮਰ ਗਿਆ। ਇੱਕ ਉਰੇ ਬਿੱਲਾ ਮੁੰਡਾ ਸੀਗਾ ਜੀ, ਰਾਤ ਨੂੰ ਅੰਦਰ ਲੜ ਪਏ ਜੀ ਉਹ।
ਹੂੰ।
ਲੜੇ ਵੀ ਪੰਜ ਸੱਤ ਜਣਿਆਂ ਨੇ, ਸਟਾਫ ਵਾਲਿਆਂ ਨੇ ਬਾਹਰ ਕਾਫੀ ਕੁੱਟਿਆ, ਉਹਦੇ ਮੁੰਨਾਂ 'ਚ ਤੇ ਖੂਨ ਵੀ ਕੱਢਤਾ। ਦੂਜੀ ਸਵੇਰ ਉਹ ਮੁੰਡਾ ਪੂਰਾ ਹੋ ਗਿਆ ਜੀ, ਹਸਪਤਾਲ ਲੈ ਕੇ ਗਏ।
ਅੱਛਾ,
ਹਾਂ, ਅੰਦਰ ਗਰਮੀ ਇੰਨੀ, ਦੋ ਤਿੰਨ ਵਾਰੀ ਮੈਂ ਵੀ ਗਿਆ ਜੀ।
ਓਕੇ, ਇਹਦਾ ਮਤਲਬ ਜਿਹੜੇ ਦੋ ਮੁੰਡੇ ਪਿਛਲੇ ਮਹੀਨੇ ਮਰੇ ਆ, ਉਹ ਦੋਨੇ ਇਹਨਾਂ ਨੇ ਮਾਰੇ ਆ, ਮਰੇ ਨਹੀਂ, ਕੁਦਰਤੀ ਮੌਤ ਨਹੀਂ ਮਰੇ, ਹਨਾ?
ਹਾਂਜੀ। ਬਿੱਲੇ ਦਾ ਤਾਂ ਜੀ ਤੁਸੀਂ ਸੋਚ ਨਹੀਂ ਸਕਦੇ ਜੀ, ਐਡੀ ਦੇਹ ਤੀ ਬੰਦੇ ਦੀ, 1 ਕੁਇੰਟਲ 20 ਕਿੱਲੋ ਦਾ ਮੁੰਡਾ ਹੋਣਾ ਜੀ। ਹਾਂਜੀ, ਇੰਨਾ ਸੋਹਣਾ ਸੁਨੱਖਾ ਮੁੰਡਾ ਦਾ ਜੀ, ਉੱਪਰ ਪਿਆ ਸੀਗਾ ਜੀ ਏਸੀ 'ਚ ਉਹ।
ਅੱਛਾ।
ਸਵੇਰੇ ਲੜਾਈ ਹੋਈ, ਰਾਤ ਨੂੰ ਲੜਾਈ ਹੋਈ, ਬਾਅਦ ਵਿੱਚ ਉੱਪਰ ਪਾਤਾ ਜੀ ਉਹ। ਬਸ ਸਵੇਰੇ ਇਹੀ ਪਤਾ ਲੱਗਿਆ ਵੀ ਉਹ ਪੂਰਾ ਹੋ ਗਿਆ।
ਅੱਛਾ, ਪੂਰਾ ਹੋ ਗਿਆ।
ਇੰਨੀ ਛੇਤੀ ਬੰਦਾ ਪੂਰਾ ਸਮਝਿਆ ਹੀ ਹੋ ਸਕਦਾ ਜੀ।
ਉਹਨੂੰ ਕੋਈ ਡੋਜ਼ ਜ਼ਿਆਦਾ ਦੇਤੀ ਇਹਨਾਂ ਨੇ, ਨਸ਼ਾ ਉਹ ਇੰਨਾ ਕਰਦਾ ਨਹੀਂ ਸੀ, ਡੋਜ਼ ਜ਼ਿਆਦਾ ਦੇ
ਹਾਂਜੀ ਹਾਂਜੀ, ਦਵਾਈਆਂ ਤਾਂ ਜੀ ਸਾਰੀਆਂ ਹੀ ਦਿੰਦੇ ਜੀ, ਕਿਸੇ ਨੂੰ ਟਪੈਂਟਾਡੋਲ, ਕਿਸੇ ਨੂੰ ਕੁਛ, ਚਾਰ ਚਾਰ ਪੰਜ ਪੰਜ ਗੋਲੀਆਂ ਦੇ ਕੇ। ਜਿਹੜਾ ਬੰਦਾ ਰਾਤ ਨੂੰ ਜੀ ਜਦ ਨਾਈਟ ਮੈਨ ਦੀ ਡਿਊਟੀ ਲੱਗਦੀ ਆ, ਇਹਨਾਂ ਨੂੰ ਪਾਉਂਦੇ ਨਹੀਂ ਹੈਗੇ, ਸੌਂਦੇ ਨਹੀਂ ਕਈ ਬੰਦੇ ਜੀ। ਹੁਣ ਬੈਠੇ ਰਹਿੰਦੇ ਆ ਵੀ ਅਸੀਂ ਗੱਲਾਂ ਕਰੀਏ, ਉਹਨਾਂ ਨੂੰ ਪੰਜ ਪੰਜ ਗੋਲੀਆਂ ਦੇ ਦਿੰਦੇ ਆ। ਐਲਬਰੈਕਸ ਐਲਟੀਆਂ ਸਾਰੀਆਂ ਆਹ ਹੀ ਇਹਦੇ ਵਿੱਚੇ ਲਵਾਰੀ ਚ ਕੱਢਦੇ ਰਹੇ ਜੀ। ਇਹ ਸਾਰੀ ਦਵਾਈਆਂ ਵਾਲੇ ਭਰੀ ਹੋਈ ਸੀ।
ਲੈ ਗਏ ਕੱਢ ਕੇ ਅੱਜ।
ਤੁਹਾਡੇ ਆਉਣ ਤੋਂ ਪਹਿਲਾਂ ਹੀ ਪਿੱਛੇ ਗੇਟ ਖੁੱਲ੍ਹ ਕੇ ਨਿਕਲ ਗਏ।
ਅੱਛਾ, ਜਦੋਂ ਅਸੀਂ ਆਏ ਉਦੋਂ ਪਿੱਛੇ ਗੇਟ ਖੋਲ ਕੇ ਭੱਜ ਗਏ। ਹੈਂ, ਕੌਣ ਕੌਣ ਸੀਗੇ ਜਿਹੜੇ ਲੈ ਕੇ ਗਏ ਆ ਸਮਾਨ, ਦੱਸ ਦੇ ਕੁਝ।
ਮਨਦੀਪ ਹੈ ਜੀ।
ਮਨਦੀਪ ਕਿੱਥੋਂ ਆਇਆ?
ਮਨਦੀਪ ਪਾਂਗਲੀ ਪਿੰਡ ਹੈ ਜੀ, ਲੁਧਿਆਣੇ ਲਾਗੇ।
ਪਾਂਗਲੇ
ਹਾਂਜੀ, ਲੁਧਿਆਣੇ ਕੋਲ।
ਲੁਧਿਆਣੇ ਕੋਲੇ।
ਲੁਧਿਆਣੇ ਕੋਲੇ।
ਹਾਂਜੀ, ਦੂਜਿਆਂ ਦਾ ਤਾਂ ਆਪਾਂ ਨੂੰ ਘਰ ਕੋਲ ਸਭ ਕੁਝ ਪਤਾ ਜੀ।
ਤੇ ਹੋਰ ਕੌਣ ਸੀਗਾ ਨਾਲ? ਹੋਰ ਕੌਣ ਸੀ ਨਾਲ?
ਅਜੇ ਜੀ
ਅਜੇ ਉਹ ਵੀ ਇੱਥੇ ਸੀਗਾ ਉਦੋਂ?
ਵੀਰ ਅਜੇ ਆਏ ਸੀਗੇ। ਹਾਂਜੀ, ਉਰੇ।
ਜਣੇ ਦੀ ਜਦੋਂ ਪੁਲਿਸ ਆ ਕੇ ਖੜ ਗਈ ਤੇ ਉਹਨਾਂ ਨੇ ਆਪਦਾ ਸਮਾਨ ਕੱਢਿਆ ਤੇ ਪਿੱਛੋਂ ਦੀ ਨਿਕਲ ਗਏ। ਠੀਕ ਹੈ, ਠੀਕ ਹੈ, ਠੀਕ ਹੈ। ਚਲੋ, ਤੇ ਹੋਰ ਕੋਈ ਗੱਲਬਾਤ ਇੱਥੋਂ ਦੀ?
ਨਹੀਂ ਜੀ, ਇੱਕ ਖਾਣਾ ਤਾਂ ਜੀ ਅਹਿਸਾਸ ਹੀ ਕਰਾਇਆ ਜਾਂਦਾ ਬੰਦੇ ਨੂੰ ਜੀ ਉਰੇ।
ਖਾਣਾ ਕਿਹੋ ਜਿਹਾ ਮਿਲਦਾ ਸੀ ਤੁਹਾਨੂੰ? ਅੱਛਾ
ਹਾਂਜੀ, ਮਤਲਬ ਕਿ ਇੱਕ ਤਰ੍ਹਾਂ ਦੀ ਰੋਟੀ ਖਾਧੀ ਚਾਹੇ ਬੰਦਾ ਖਾਵੇ ਨਾ ਖਾਵੇ ਇੱਕ ਬਰਾਬਰ ਹੈ ਜੀ। ਅੰਦਰ ਬੈਠਾ ਬੰਦਾ ਇਹੀ ਸੋਚਦਾ ਜੀ ਮੈਂ ਕਦਮ ਆਪਣੇ ਆਪ ਨੂੰ ਹੀ ਮਾਰ ਲਵਾਂ ਉਰੇ ਅੰਦਰ, ਮੈਂ ਇੰਨਾ ਫਸਿਆ ਹੋਇਆ ਜੀ, ਗੇਟ ਤੋਂ ਬਾਹਰ ਕੱਢਿਆ ਨਹੀਂ ਜਾਂਦਾ ਜੀ।
ਅੱਛਾ। ਹੂੰ
ਸਾਰੇ ਦਿਨ ਰਾਤ ਅੰਦਰ ਹੀ ਹੈ ਜੀ।
ਜਿਹੜੀ ਕੁੱਟਮਾਰ ਹੋ ਗਈ।
ਕਈ ਜਿਹੜੇ ਰਾਜਵੀਰ ਵੀਰੇ ਹੈਂਡੀਕੈਪ ਆ, ਉਹ ਅੰਦਰ ਹੀ ਹੈ ਜੀ, ਉਹ ਘੱਟੋ ਘੱਟ 1.5 ਮਹੀਨੇ।
ਹੂੰ ਅੰਦਰ ਹੀ ਆ ਉਹ ਜਿਹੜਾ ਮੁੰਡਾ ਲੰਮੀ ਲੰਮੀ ਦਾੜੀ ਵਾਲਾ।
ਹਾਂਜੀ ਹਾਂਜੀ ਹਾਂਜੀ, 2 ਮਹੀਨੇ ਹੋ ਚੱਲੇ ਉਹਨੂੰ ਅੰਦਰ ਹੀ।
ਹਾਂਜੀ ਹਾਂਜੀ। ਉਹ ਪੈਰ ਤੇ ਸੱਟ ਵੱਜੀ।
ਠੀਕ ਆ, ਠੀਕ ਆ, ਠੀਕ।
ਉਧਰ ਮੌਕੇ ਤੇ ਪਹੁੰਚੇ ਅਧਿਕਾਰੀ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਤਾਂ ਮੌਕੇ ਤੇ ਛਾਪਾ ਮਾਰਿਆ ਤਾਂ 60 ਦੇ ਕਰੀਬ ਨੌਜਵਾਨ ਇਸ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਰੈਸਕਿਊ ਕੀਤੇ। ਕਈਆਂ ਨੂੰ ਉਹਨਾਂ ਦੇ ਮਾਪੇ ਲੈ ਗਏ ਤੇ ਬਾਕੀ ਨੂੰ ਸਰਕਾਰੀ ਨਸ਼ਾ ਛੁਡਾਊ ਕੇਂਦਰ ਭੇਜਿਆ ਗਿਆ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਇੱਕ ਬੁੱਟਰ ਇਲੀਗਲ ਜਿਹੜਾ ਡੀ ਐਡਿਕਸ਼ਨ ਸੈਂਟਰ ਤੇ ਤੁਸੀਂ ਰੇਡ ਕੀਤੀ ਹੈਗੀ ਹੈ, ਉਹਦੇ ਬਾਰੇ ਜਾਣਕਾਰੀ ਦਿਓ ਜੀ, ਇਹ ਵੀ ਕਿਹਦੇ ਆਰਡਰ ਤੇ ਹੋਈ ਹੈ ਤੇ ਕਿਸ ਤਰ੍ਹਾਂ ਜਿਹੜਾ ਹੈਗਾ ਇੱਥੇ ਕੀ ਕਾਰਵਾਈ ਕੀਤੀ ਹੈ ਤੁਸੀਂ?
ਦੇਖੋ ਜੀ, ਅੱਜ ਬੁੱਟਰ ਪਿੰਡ ਦੇ ਵਿੱਚ ਅਸੀਂ ਇੱਕ ਡੀ ਐਡਿਕਸ਼ਨ ਸੈਂਟਰ ਸੀਗਾ, ਇਲੀਗਲ ਡੀ ਐਡਿਕਸ਼ਨ ਸੈਂਟਰ ਸੀ, ਅਸੀਂ ਉੱਥੇ ਰੇਡ ਕੀਤੀ ਹੈ। health ਡਿਪਾਰਟਮੈਂਟ ਨੇ ਡੀਸੀ ਸਾਹਿਬ ਦੇ ਹੁਕਮਾਂ ਦੇ ਨਾਲ ਉਹ ਅਨੁਸਾਰ ਅਸੀਂ ਚੱਲੇ ਆ ਤੇ ਪੰਜਾਬ ਪੁਲਿਸ ਸਾਡੇ ਨਾਲ ਕੋਆਪਰੇਟ ਕਰਕੇ ਅਸੀਂ ਇੱਥੇ ਆਏ ਆ। ਤੇ ਅਸੀਂ ਜਦੋਂ ਇੱਥੇ ਆਏ ਆ ਤੇ ਦੇਖਿਆ ਕੱਲ੍ਹ ਘੱਟੋ ਘੱਟ 60 ਨੌਜਵਾਨ ਮੌਜੂਦ ਸੀਗੇ। ਇਹ ਤਿੰਨ ਤਿੰਨ ਫਲੋਰਸ ਦਾ ਮਕਾਨ ਹੈ ਤੇ ਉੱਥੇ ਸਾਰੇ ਬੈਠੇ ਹੋਏ ਸੀਗੇ ਕਮਰਿਆਂ 'ਚ, ਵੱਖ-ਵੱਖ ਕਮਰਿਆਂ 'ਚ ਬੈਠੇ ਹੋਏ ਸੀ। ਤੇ ਜਦੋਂ ਅਸੀਂ ਉਹਨਾਂ ਕੋਲ ਪੁੱਛ ਕੀਤੀ, ਪੜਤਾਲ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਇੱਥੇ ਇਹਨਾਂ ਨੂੰ ਲੈ ਕੇ ਕਈਆਂ ਨੂੰ ਪੇਰੈਂਟਸ ਲੈ ਕੇ, ਕਈ ਛੱਡ ਕੇ ਜਾਂਦੇ ਆ, ਕਈ ਵੈਸੇ ਸੁਣ ਕੇ ਵੀ ਇੱਥੇ ਡੀ ਐਡਿਕਸ਼ਨ ਹੁੰਦੀ ਹੈ, ਉਹ ਆਪ ਆ ਜਾਂਦੇ ਆ। ਪਰ ਸਾਨੂੰ ਇੱਥੇ ਕੋਈ ਓਨਰ ਇਹਦਾ ਜਿਹੜਾ ਮਾਲਕ ਇਸ ਮਕਾਨ ਦਾ ਜਾਂ ਇਸ ਸੰਸਥਾ ਦਾ ਸਾਨੂੰ ਨਹੀਂ ਮਿਲਿਆ।
ਠੀਕ ਹੈ ਜੀ।
ਨਾ ਸਾਨੂੰ ਇਹ ਪਤਾ ਚੱਲਿਆ ਕਿ ਉਹਨਾਂ ਕੋਲ ਕੋਈ ਡਾਕੂਮੈਂਟ ਹੈਗਾ ਲੀਗਲ ਜਿਹਦੇ ਨਾਲ ਲਾਇਸੈਂਸ ਨਾਲ ਇਹ ਚਲਾ ਸਕਦੇ ਆ। ਸੋ ਇਹ ਸੈਂਟਰ ਟੋਟਲੀ ਇਲੀਗਲ ਆ। ਤੇ ਅਸੀਂ ਇਹਨਾਂ ਨੂੰ ਇਹਨਾਂ ਦੇ ਜਿਹੜੋਂ ਪਤਾ ਕੀਤਾ ਸਾਰਿਆਂ ਤੋਂ, ਤੇ ਇਹ ਕਈ ਦੂਰ ਤੋਂ ਵੀ ਆਏ ਹੋਏ ਆ, ਜਿਵੇਂ ਹੁਸ਼ਿਆਰਪੁਰ ਤੋਂ ਆਏ ਆ, ਕੋਈ ਰੋਪੜ ਤੋਂ ਆਏ, ਕੋਈ ਮੋਗੇ ਦੇ ਜ਼ਿਲ੍ਹੇ ਦੇ ਵੀ ਹੈਗੇ ਆ।
ਹਾਂਜੀ।
ਤੇ ਇਹਨਾਂ ਤੋਂ ਪੁੱਛਤਾਛ ਕਰਨ ਤੋਂ ਬਾਅਦ ਇਹ ਵੀ ਪਤਾ ਚੱਲਿਆ ਕਿ ਇਹਨਾਂ ਨਾਲ ਕਾਫੀ ਮਾਰਕੁੱਟ ਵੀ ਹੁੰਦੀ ਰਹੀ ਹੈ ਤੇ ਕਾਫੀ ਇਹਨਾਂ ਦੀ ਹਾਲਾਤ ਠੀਕ ਨਹੀਂ ਹੈਗੇ।
ਅੱਛਾ ਜੀ।
ਹਾਂਜੀ।
ਡਾਕਟਰ ਸਾਹਿਬ, ਜਿਹੜੇ ਹੁਣ ਇੱਥੇ ਨੌਜਵਾਨ ਤੁਸੀਂ ਹੈਗੇ ਆ, ਉਹਨਾਂ ਦਾ ਕੀ ਕਰ ਰਹੇ ਆ?
ਅਸੀਂ ਇਹ ਇਹਨਾਂ ਦੇ ਜਿਹੜੇ ਨੌਜਵਾਨ ਸਾਨੂੰ ਮਿਲੇ ਆ, ਅਸੀਂ ਇਹਨਾਂ ਦੇ ਜੋ ਘਰ ਵਾਲੇ ਪੇਰੈਂਟਸ ਆ ਜਾਂ ਇਹਨਾਂ ਦੇ ਨੋਨ ਆ ਜਾਂ ਰਿਸ਼ਤੇਦਾਰ ਆ, ਅਸੀਂ ਉਹਨਾਂ ਨੂੰ ਕਾਲ ਕਰ ਰਹੇ ਹਾਂ, ਫੋਨ ਕਰ ਰਹੇ ਹਾਂ।
ਹੂੰ ਹੂੰ
ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਆਪਣੇ ਜਿਹੜੇ ਬੱਚੇ ਆ ਜਾਂ ਤੁਹਾਡੇ ਰਿਸ਼ਤੇਦਾਰ ਆ, ਤੁਸੀਂ ਉਹਨਾਂ ਨੂੰ ਆਪਣੀ ਰਿਸਪੌਂਸਿਬਿਲਟੀ ਤੇ ਇੱਥੋਂ ਲੈ ਜਾਓ। ਤੇ ਅਸੀਂ ਉਹਨਾਂ ਨੂੰ ਜਦ ਤੱਕ ਕੋਈ ਉਹਨਾਂ ਦਾ ਰਿਸ਼ਤੇਦਾਰ ਜਾਂ ਉਹਨਾਂ ਦਾ ਪੇਰੈਂਟਸ ਜਾਂ ਉਹਨਾਂ ਦਾ ਨੋਨ ਜਿਹੜੇ ਉਹ ਆਇਡੈਂਟੀਫਾਈ ਕਰਦੇ ਕਿ ਸਾਨੂੰ ਜਾਣਦੇ, ਅਸੀਂ ਉਸ ਤੋਂ ਬਿਨਾਂ ਇਹਨਾਂ ਨੂੰ ਨਹੀਂ ਜਾਣ ਦਿੰਦੇ। ਤੇ ਜਿਹੜੇ ਜਿਹੜੇ ਦੂਰ ਤੋਂ ਆਏ ਆ, ਜਿਵੇਂ ਹੁਸ਼ਿਆਰਪੁਰ ਆ ਜਾਂ ਰੋਪੜ ਆ ਜਾਂ ਹੋਰ ਡਿਸਟ੍ਰਿਕਟਸ ਤੋਂ ਹੈਗੇ ਆ, ਅਸੀਂ ਉਹਨਾਂ ਨੂੰ ਸੇਫਲੀ ਆਪਣੇ ਜਿਹੜਾ ਸਾਡਾ ਸਰਕਾਰੀ ਰੀਹੈਬਿਲਿਟੇਸ਼ਨ ਸੈਂਟਰ ਜਨੇਰ ਆ, ਅਸੀਂ ਉੱਥੇ ਉਹਨਾਂ ਨੂੰ ਸ਼ਿਫਟ ਕਰ ਰਹੇ ਹਾਂ।
ਹੂੰ ਹੂੰ
ਉੱਥੇ ਸਾਡੇ ਸਟਾਫ ਦੀ ਨਿਗਰਾਨੀ 'ਚੋਂ ਚੰਗੀ ਦੇਖਭਾਲ ਕਰਨਗੇ ਤੇ ਸੇਫ ਰਹਿਣਗੇ ਉੱਥੇ।
ਠੀਕ ਹੈ ਜੀ।
ਤੇ ਉੱਥੇ ਟਰੀਟਮੈਂਟ ਜਿਹੜਾ ਅੰਡਰ ਟਰੀਟਮੈਂਟ ਰਹਿਣਗੇ, ਅੰਡਰ ਸੁਪਰਵਿਜ਼ਨ ਰਹਿਣਗੇ ਮੈਡੀਕਲ ਪ੍ਰੋਫੈਸ਼ਨਲਸ ਤੇ ਡਾਕਟਰਸ ਤੇ।
ਠੀਕ ਹੈ ਸਰ, ਧੰਨਵਾਦ। ਹਾਂਜੀ ਸਰ, ਬੁੱਟਰ ਵਿਖੇ ਅੱਜ ਤੁਸੀਂ ਇੱਕ ਡੀ ਐਡਿਕਸ਼ਨ ਸੈਂਟਰ ਤੇ ਉਹ ਕੀਤੀ ਹੈਗੀ ਹੈ ਰੇਡ, ਉਹਦੇ ਬਾਰੇ ਜਾਣਕਾਰੀ ਦਿਓ ਪਲੀਜ਼।
ਹਾਂਜੀ, ਥਾਣਾ ਬੱਧਨੀ ਕਲਾਂ ਦੇ ਪਿੰਡ ਬੁੱਟਰ ਕਲਾਂ ਵਿਖੇ ਨਸ਼ਾ ਛੁਡਾਊ ਕੇਂਦਰ ਚੱਲਦਾ ਸੀਗਾ। ਉਹਦੇ ਬਾਰੇ ਸਿਹਤ ਵਿਭਾਗ ਦੀ ਟੀਮ ਨੇ ਸਾਡੇ ਧਿਆਨ 'ਚ ਲਿਆਂਦਾ ਵੀ ਇਹਦੇ ਕੋਈ ਕਾਗਜ਼ ਪੱਤਰ ਨਹੀਂ ਸੀਗੇ ਪੂਰੇ, ਨਾ ਹੀ ਪ੍ਰੋਪਰ ਲਾਇਸੈਂਸ ਸੀਗਾ, ਤੇ ਜਿਹੜੇ ਇੱਥੇ ਬੱਚੇ ਰਹਿ ਰਹੇ ਸੀ ਉਹਨਾਂ ਨੂੰ ਅਸੀਂ ਸਿਹਤ ਵਿਭਾਗ ਦੀਆਂ ਟੀਮ ਦੀਆਂ ਹਦਾਇਤਾਂ ਮੁਤਾਬਕ ਜਨੇਰ ਸ਼ਿਫਟ ਕਰ ਰਹੇ ਹਾਂ। ਬਾਕੀ ਕੁਝ ਕੁੱਟਮਾਰ ਹੋਣ ਬਾਰੇ ਵੀ ਪਤਾ ਲੱਗਿਆ, ਉਹ ਜਿਸ ਤਰ੍ਹਾਂ ਕੋਈ ਸਾਨੂੰ ਮੈਡੀਕਲ ਰਿਪੋਰਟ ਆਊਗੀ ਉਹਦੇ ਮੁਤਾਬਕ ਸੰਬੰਧਿਤ ਬੰਦਿਆਂ ਦੇ ਬਿਆਨ ਲਿਖ ਕੇ ਜੋ ਕਾਨੂੰਨੀ ਕਾਰਵਾਈ ਹੋਊਗੀ ਉਹ ਕਰਾਂਗੇ।
ਠੀਕ ਹੈ। ਹਾਂਜੀ। ਠੀਕ ਹੈ ਸਰ, ਕਿੰਨੇ ਬੱਚੇ ਹੁਣ ਤੱਕ ਮਾਪਿਆਂ ਨੂੰ ਹੈਂਡਓਵਰ ਹੋ ਚੁੱਕੇ ਆ ਜੀ?
ਐਗਜ਼ੈਕਟ ਫਿਗਰ ਨਹੀਂ ਪਤਾ, ਲਗਭਗ 15 ਤੋਂ 20 ਬੱਚੇ ਜਿਹੜੇ ਉਹ ਕਰਤੇ ਆ, ਬਾਕੀ ਉਹ ਪੇਰੈਂਟਸ ਆ ਰਹੇ ਆ। ਹੁਣ ਲਾਸਟ ਐਗਜ਼ੈਕਟ ਕਿੰਨੇ ਚਲੇ ਜਾਣਗੇ ਤੇ ਬਾਕੀ ਜਿਹੜੇ ਰਹਿ ਗਏ ਉਹਨਾਂ ਨੂੰ ਸ਼ਿਫਟ ਕਰ ਦਿਆਂਗੇ।
ਠੀਕ ਹੈ। ਇਹਦਾ ਮਤਲਬ ਦੇਰ ਰਾਤ ਤੱਕ ਇਹ ਕੰਮ ਚੱਲੇਗਾ, ਹਨਾ ਜੀ?
ਹਾਂਜੀ, ਵੇਟ ਕਰ ਰਹੇ ਹਾਂ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਆ ਰਹੇ ਉਹਨਾਂ ਦੀ।
ਠੀਕ ਹੈ ਸਰ, ਧੰਨਵਾਦ।
ਦੇਖਿਆ ਜਾਵੇ ਤਾਂ ਜੇਕਰ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ, ਪਰ ਸੈਂਟਰਾਂ ਦੇ ਵਿੱਚ ਉਹਨਾਂ ਨਾਲ ਅਜਿਹਾ ਤਸ਼ੱਦਦ ਕੀਤਾ ਜਾਂਦਾ ਹੈ, ਜੋ ਕਿ ਬੇਹੱਦ ਨਿੰਦਣਯੋਗ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।